ਦੋਸਤੋ, ਇੱਕ ਪਿੰਡ 'ਚ ਨਾ ਇੱਕ ਸਾਧੂ ਰਹਿੰਦਾ ਸੀਗਾ ਤੇ ਸਾਰੇ ਪਿੰਡ ਵਾਲੇ ਆਪਦੇ ਮਸਲੇ ਲੈ ਕੇ ਉਹਦੇ ਕੋਲ ਜਾਂਦੇ ਸੀਗੇ ਤੇ ਉਹ ਸਾਰਿਆਂ ਦਾ ਹੱਲ ਕਰਦਾ ਸੀ। ਇੱਕ ਦਿਨ ਨਾ ਇੱਕ ਔਰਤ ਆਪਦੇ ਛੋਟੇ ਜਿਹੇ ਮੁੰਡੇ ਨੂੰ ਲੈ ਕੇ ਉਹਦੇ ਕੋਲ ਗਈ। ਕਹਿੰਦੀ, "ਬਾਬਾ ਜੀ, ਇਹ ਨਾ ਗੁੜ ਬੜਾ ਖਾਂਦਾ ਏ ਤੇ ਤੁਸੀਂ ਕੁਛ ਇਹਨੂੰ ਸਮਝਾਓ।" ਬਾਬਾ ਕਹਿੰਦਾ, "ਤੂੰ ਐਂ ਕਰੀਂ ਬੀਬਾ, ਹਫ਼ਤੇ ਬਾਅਦ ਆਇਓ।" ਚਲੋ, ਹਫ਼ਤਾ ਬੀਤ ਗਿਆ। ਹਫ਼ਤੇ ਬਾਅਦ ਉਹ ਔਰਤ ਫਿਰ ਆਪਦੇ ਮੁੰਡੇ ਨੂੰ ਲੈ ਕੇ ਨਾ ਬਾਬੇ ਕੋਲ ਗਈ। ਬਾਬੇ ਨੇ ਮੁੰਡੇ ਨੂੰ ਕੋਲ ਬਿਠਾਇਆ ਤੇ ਉਹਨੂੰ ਸਮਝਾਇਆ ਵੀ ਜ਼ਿਆਦਾ ਗੁੜ ਖਾਣ ਦੇ ਨੁਕਸਾਨ ਹੁੰਦੇ ਨੇ। ਦੋ ਤਿੰਨ ਗੱਲਾਂ ਇਸ ਤਰ੍ਹਾਂ ਸਮਝਾਈਆਂ। ਔਰਤ ਕਹਿੰਦੀ, "ਬਾਬਾ ਜੀ, ਇਹ ਤਾਂ ਗੱਲ ਤੁਸੀਂ ਹਫ਼ਤਾ ਪਹਿਲਾਂ ਵੀ ਇਹਨੂੰ ਕਹਿ ਸਕਦੇ ਸੀਗੇ।" ਬਾਬਾ ਕਹਿੰਦਾ, "ਪੁੱਤਰ, ਹਫ਼ਤਾ ਪਹਿਲਾਂ ਮੈਂ ਕਹਿ ਸਕਦਾ ਸੀਗਾ, ਪਰ ਓਦਣ ਮੈਂ ਆਪ ਬਹੁਤ ਗੁੜ ਖਾਂਦਾ ਸੀ। ਪਹਿਲਾਂ ਮੈਂ ਉਹ ਆਦਤ ਛੱਡੀ ਏ, ਤਾਂ ਕਰਕੇ ਹਫ਼ਤੇ ਬਾਅਦ ਇਹਨੂੰ ਸਮਝਾਉਣ ਵਾਸਤੇ ਸੱਦਿਆ ਸੀ।" ਸੋ ਦੋਸਤੋ, ਗੱਲ ਛੋਟੀ ਜਿਹੀ ਏ। ਜੇ ਆਪਾਂ ਕੁਛ ਸਮਝਾਉਣਾ ਹੈ ਨਾ ਕਿਸੇ ਨੂੰ, ਕਿਸੇ ਗਲਤ ਗੱਲ ਤੋਂ ਰੋਕਣਾ ਹੈ, ਤੇ ਪਹਿਲਾਂ ਆਪਾਂ ਨੂੰ ਖੁਦ ਉਹ ਅਲਾਮਤਾਂ ਛੱਡਣੀਆਂ ਪੈਣਗੀਆਂ। ਨਹੀਂ ਤਾਂ ਆਪਣੀਆਂ ਸਮਝੌਤੀਆਂ, ਆਪਣੀਆਂ ਸਿਆਣੀਆਂ ਗੱਲਾਂ ਇੱਕ ਢੋਂਗ ਤੋਂ ਸਿਵਾ ਹੋਰ ਕੁਛ ਨਹੀਂ ਹੋਏਗਾ।